ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ। ਆ ਜਿਹੜੇ ਮਗਰ ਜਿਹੜੇ ਤੁਸੀਂ ਮੇਰੇ ਗਰਾਊਂਡ ਦੇਖ ਰਹੇ ਆ, ਇਹ ਕਿਸੇ ਮੈਂ ਹਾਕੀ ਜਾਂ ਫੁੱਟਬਾਲ ਗਰਾਊਂਡ 'ਚ ਨਹੀਂ ਹੈਗਾ। ਗਰਾਊਂਡ ਨੂੰ ਜਿਹੜੇ ਬੰਦੇ ਤਿਆਰ ਕਰਦੇ ਆ, ਆਪਾਂ ਅੱਜ ਉਹ ਬਾਈ ਦੇ ਕੋਲ ਆ। ਤੁਹਾਨੂੰ ਘਾਹ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਪਤਾ ਨਹੀਂ ਕਿੰਨੇ ਤਰ੍ਹਾਂ ਦਾ ਘਾਹ ਏ ਜਿਹੜਾ ਗਰਾਊਂਡਾਂ ਦੇ ਵਿੱਚ ਵਿਛਦਾ ਏ, ਲੱਗਦਾ ਏ। ਤੁਸੀਂ ਆਪਦੇ ਘਰ 'ਚ ਵੀ ਲਾ ਸਕਦੇ ਆ, ਪਾਰਕ 'ਚ ਵੀ ਲਾ ਸਕਦੇ ਆ, ਛੋਟੀ ਪਾਰਕ 'ਚ ਵੀ ਲਾ ਸਕਦੇ ਆ, ਵੱਡੀ ਪਾਰਕ 'ਚ ਵੀ ਲੱਗਦੇ ਆ, ਲਾ ਸਕਦੇ ਆ। ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਆ?
ਬਹੁਤ ਵਧੀਆ, ਤੁਸੀਂ ਸੁਣਾਓ ਬਾਈ ਜੀ।
ਮੰਨ ਲਾ ਵੀ ਪੂਰੀ ਜਾਣਕਾਰੀ ਇਹ ਘਾਹ ਬਾਰੇ ਮੰਨ ਲਾ ਵੀ ਆਪਾਂ ਨੂੰ ਅੱਜ ਆਪਣੇ ਨਾਲ ਆਪਣਾ ਵੱਡਾ ਭਰਾ ਏ, ਇਹ ਦਊਗਾ, ਕਿੱਥੋਂ ਮਿਲਦੀ ਆ, ਕੀ ਰੇਟ ਆ, ਸਾਰਾ ਕੁਝ ਬਾਈ ਆਪਾਂ ਨੂੰ ਮੰਨ ਲਾ ਵੀ ਇਹ ਵੀਡੀਓ ਦੇ ਵਿੱਚ ਦੱਸੂਗਾ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਲਾਜ਼ਮੀ ਦੇਖਿਓ। ਨਾਲ ਦੀ ਨਾਲ ਜਿਹੜੇ ਸੱਜਣਾ ਨੇ ਨਵੀਆਂ ਕੋਠੀਆਂ ਬਣਾਈਆਂ, ਨਵੇਂ ਮਕਾਨ ਬਣਾਏ ਆ, ਜਾਂ ਤੁਸੀਂ ਘਰ ਦੇ ਵਿੱਚ ਛੋਟੀ ਪਾਰਕ ਬਣਾਉਣੀ ਆ, ਉਹਦੇ ਵਿੱਚ ਇਹ ਘਾਹ ਲਾਉਣਾ ਹੈ, ਤਾਂ ਆਹ ਬਾਈ ਤੁਹਾਨੂੰ ਪੂਰੀ ਪ੍ਰੋਪਰ ਜਾਣਕਾਰੀ ਦਊਗਾ ਕਿਹੇ ਜੀ ਤੁਹਾਡੀ ਮਿੱਟੀ ਹੋਣੀ ਚਾਹੀਦੀ ਹੈ, ਕਿਹੇ ਜੀ ਖਾਦ ਪਈ ਮੰਨ ਲਾ ਵੀ ਪਾਉਣੀ ਆ ਤੁਸੀਂ।
ਹਾਂਜੀ ਬਿਲਕੁਲ।
ਤੇ ਬਾਈ ਜੀ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਤੇ ਧੰਨਵਾਦ ਵੀਰੇ, ਧੰਨਵਾਦ ਵੀਰੇ, ਧੰਨਵਾਦ।
ਤੁਹਾਡਾ ਸਵਾਗਤ ਹੈ ਜੀ ਉਰੇ ਆਉਣ ਤੇ। ਮੈਂ ਅਨਮੋਲ ਬਾਈ ਦਾ ਧੰਨਵਾਦ ਕਰਦਾ ਤੁਸੀਂ ਉਰੇ ਆਏ।
ਤੇ ਬਾਈ ਪਹਿਲਾਂ ਤਾਂ ਯਾਰ ਰੂਹ ਹੀ ਖੁਸ਼ ਹੋ ਜਾਂਦੀ ਆ ਜਦੋਂ ਮੈਂ ਸਾਰੇ ਮੰਨ ਲਾ ਵੀ ਆਲੇ ਦੁਆਲੇ ਬੰਦਾ ਨਿਗਾਹ ਜੀ ਮਾਰ ਕੇ ਦੇਖਦਾ ਨਾ, ਉਹ ਦੂਰ ਤੱਕ ਹਰੇ ਬਾਈ ਹਰੇ ਬਾਈ ਨਜ਼ਰ ਆਉਂਦੀ ਆ। ਪਹਿਲਾ ਨੰਬਰ ਤੁਹਾਡੀ ਨਿਗਾਹ ਵੱਧ ਜਾਣੀ ਆ, ਇੱਥੇ ਆਉਣ ਨਾਲ ਹੀ ਵੱਧ ਜਾਣੀ ਆ।
ਬਿਲਕੁਲ ਜੀ ਬਿਲਕੁਲ।
ਜੇ ਤੁਸੀਂ ਮੰਨ ਲਾ ਘਰੇ ਲਾ ਲਓਗੇ ਫਿਰ ਤਾਂ ਤੁਸੀਂ ਮੰਨ ਲਾ ਵੀ ਐਂਡ ਹੀ ਹੋ ਗਿਆ। ਤੁਹਾਡੇ ਘਰੇ ਨਿਗਾਹ ਵਧਾਉਣ ਵਾਲਾ ਇਹ ਇੱਕ ਦਵਾਈ, ਨੈਚੁਰਲ ਦਵਾਈ ਹੋਈ ਤੁਹਾਨੂੰ ਆਪਾਂ ਇਹ ਅੱਜ ਬਾਈ ਕੋਲੋਂ ਲੈ ਦੇਣੀ ਹੈ। ਤੇ ਬਾਈ ਜੀ ਦੱਸੋ ਕਰ ਇਹਦੇ ਬਾਰੇ ਆਪਾਂ ਨੂੰ ਮਾੜੀ ਜਿਹੀ ਜਾਣਕਾਰੀ ਦਿਓ ਵੀ ਬਾਈ ਇਹ ਕਿੰਨੇ ਕੁ ਏਕੜ 'ਚ ਤੁਹਾਡਾ ਇੱਥੇ ਇਸ ਵਕਤ ਲੱਗਿਆ ਹੋਇਆ ਹੈ?
ਇਹ ਅਨਮੋਲ ਬਾਈ ਜਿਹੜਾ ਆਪਣੇ ਕੋਲੇ ਹੁਣ ਤੁਸੀਂ ਫਾਰਮ ਦੇਖ ਰਹੇ ਹੋ, ਇਹ ਕਰੀਬ ਆਪਣੇ ਕੋਲੇ ਪੰਜ ਏਕੜ ਦੇ ਵਿੱਚ ਲੱਗਿਆ ਹੋਇਆ।
ਹੂੰ ਪੰਜ ਏਕੜ ਦੇ ਵਿੱਚ ਲੱਗਿਆ ਹੋਇਆ ਹੈ।
ਹਾਂ, ਤੇ ਆਪਣੇ ਕੋਲੇ ਜਿਹੜੀ ਸਭ ਤੋਂ ਵੱਧ ਵੈਰਾਈਟੀ ਲੋਕ ਪਸੰਦ ਵਿਕ ਰਹੀ ਹੈ, ਵਿਕ ਵੀ ਉਹ ਚੀਜ਼ ਹੁੰਦੀ ਆ ਵੀ ਜਿਹਨੂੰ ਲੋਕ ਜ਼ਿਆਦਾ ਪਸੰਦ ਕਰਦੇ ਨੇ, ਉਹ ਗੋਲਫ ਦੀ ਵੈਰਾਈਟੀ ਹੈ।
ਮੰਨ ਲਾ ਵੀ ਜਿਹੜੀ ਬੈਕ ਰਹੀ ਆ। ਹਾਂ ਹਾਂਜੀ, ਮੰਨ ਲਾ ਵੀ ਜਿਹੜਾ ਆਹ ਹੈ।
ਹਾਂ ਬਿਲਕੁਲ ਬਿਲਕੁਲ।
ਹਾਂ
ਇਹ ਉਹ ਵੈਰਾਈਟੀ ਆ ਵੀ ਜਿਹਨੂੰ ਲੋਕ ਸਭ ਤੋਂ ਵੱਧ ਪਸੰਦ ਕਰਨੇ। ਉਹਦਾ ਕਾਰਨ ਕੀ ਆ ਵੀ ਇਹ ਆਮ ਲੋਕਾਂ ਦੇ ਪੈਰਾਂ ਲਈ, ਬੱਚਿਆਂ ਲਈ ਉਹ ਫੀਲਿੰਗ ਮੰਨ ਲਓ ਉਹਨਾਂ ਨੂੰ ਕਲੀਨ ਟਾਈਪ ਫੀਲ ਹੁੰਦਾ ਜਦੋਂ ਇਹਦੇ 'ਤੇ ਚੱਲਦੇ ਨੇ।
ਹੂੰ ਹੂੰ ਤੇ ਬਾਈ ਕਿਤੇ ਨਾ ਕਿਤੇ ਯਾਰ ਇਹ ਵੀ ਕਹਿੰਦੇ ਆ ਵੀ ਇਹਦੇ ਨਾਲ ਸ਼ੂਗਰ ਆ ਜਿਹੜਾ ਉਹ ਵੀ ਕੰਟਰੋਲ ਚ ਆਉਂਦਾ।
ਉਹ ਚੀਜ਼ਾਂ ਤਾਂ ਫ੍ਰੀ 'ਚ ਨੇ, ਉਹ ਜਿੰਨੀਆਂ ਤੁਹਾਡੀਆਂ ਬਿਮਾਰੀਆਂ ਇਹਨੇ ਦੂਰ ਕਰਨੀਆਂ ਨੇ, ਉਹ ਚੀਜ਼ਾਂ ਤਾਂ ਤੁਹਾਨੂੰ ਇਹਨੇ ਫ੍ਰੀ 'ਚ ਦੇਣੀਆਂ ਨੇ।
ਹਾਂ ਹਾਂ, ਮਤਲਬ ਵੀ ਇੱਕ ਵਾਰੀ ਆਪਾਂ ਲਾ ਦੇਣਾ, ਮੁੜ ਕੇ ਤਾਂ ਫ੍ਰੀ ਹੋਈ ਆ ਸਾਰਾ ਕੁਝ।
ਹਾਂ, ਫ੍ਰੀ ਆ ਸਾਰਾ ਕੁਛ।
ਹਾਂ,
ਇਹ ਮੰਨ ਲਓ ਐਂ ਸਮਝ ਲਓ ਵੀ ਪੰਜਾਹ ਪਰਸੈਂਟ ਦਵਾਈਆਂ ਨੂੰ ਤੁਹਾਡੇ ਕਰੀਬ ਦੋ ਮਹੀਨਿਆਂ 'ਚ ਖਤਮ ਕਰ ਦੂ।
ਦੋ ਮਹੀਨਿਆਂ 'ਚ ਖਤਮ ਕਰ ਦੂਗਾ।
ਹਾਂ, ਇਹਦਾ ਆਪਣੇ ਆਪ 'ਚ ਇੱਕ ਸਿਸਟਮ ਆ।
ਇਹ ਇਹ ਇੱਕ ਸਿਸਟਮ ਆ। ਜੇ ਮੰਨ ਲਾ ਵੀ ਬਈ ਆਪਾਂ ਨੂੰ ਕੋਈ ਵੱਡੇ ਗਰਾਊਂਡ ਵਾਲਾ, ਫੁੱਟਬਾਲ ਵਾਲਾ ਵਾਲਾ ਜਾਂ ਹਾਕੀ ਵਾਲਾ ਆਰਡਰ ਦਿੰਦਾ ਏ, ਤਾਂ ਆਪਾਂ ਕਿੰਨੇ ਕੁ ਦਿਨਾਂ 'ਚ ਭੁਗਤਾ ਦਾਂਗੇ ਉਹ?
ਅਸੀਂ ਆਰਡਰ, ਜਿੰਨੇ ਵੀ ਵੱਡੇ ਆਰਡਰ ਸਾਡੇ ਕੋਲ ਆਉਂਦੇ ਨੇ, ਅਸੀਂ ਉਹਨਾਂ ਤੋਂ ਪੁੱਛਦੇ ਹਾਂ ਵੀ ਉਹਨਾਂ ਦੀ ਰਿਕੁਆਇਰਮੈਂਟ ਕਿੰਨੇ ਟਾਈਮ ਦੀ ਹੈ।
ਹਾਂਜੀ। ਹੂੰ
ਸੌ ਪਰਸੈਂਟ ਅਸੀਂ ਉਹਨਾਂ ਦੇ ਟਾਈਮ ਦੇ ਮੁਤਾਬਕ ਉਸ ਨੂੰ ਪੂਰਾ ਕਰ ਦਿੰਦੇ ਹਾਂ।
ਪੂਰਾ ਕਰਕੇ ਦਿੰਦੇ ਆ। ਮੰਨ ਲਾ ਵੀ ਆਪਾਂ ਇੱਕ ਅਗਲੇ ਨਾਲ ਕਰ ਲੈਂਦੇ ਆ ਵੀ ਇੰਨੇ ਟਾਈਮ 'ਚ ਤੁਹਾਨੂੰ ਇਹਦੇ ਉੱਤੇ ਆਪਾਂ ਤੁਰਨ ਲਾ ਦਾਂਗੇ, ਖੇਡਣ ਲਾ ਦਾਂਗੇ।
ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਅਸੀਂ ਉਹਨਾਂ ਨੂੰ ਟਾਈਮ ਬਾਉਂਡ ਕਰ ਦਿੰਦੇ ਹਾਂ ਅਤੇ ਉਹਨਾਂ ਦੇ ਰਿਕੁਆਇਰਮੈਂਟ ਪੁੱਛਦੇ ਹਾਂ ਵੀ ਤੁਹਾਨੂੰ ਕਿੰਨੀ ਜਲਦੀ ਹੈ।
ਇਹ ਕਿੰਨੇ ਕੁ ਟਾਈਮ ਦਾ ਆਪਣਾ ਪ੍ਰੋਸੀਜਰ ਰਹਿੰਦਾ ਜੀ? ਕਿੰਨੀ ਜਲਦੀ
ਉਹਦੇ ਵਿੱਚ ਅਸੀਂ ਪੰਜ ਦਿਨਾਂ ਦੀ ਫਲੈਕਸੀਬਿਲਟੀ ਲੈ ਕੇ ਚੱਲਦੇ ਹਾਂ, ਲਚਕ, ਵੀ ਮੰਨ ਲਓ ਜੇ ਕਿਤੇ ਮਹੀਨਾ ਲੱਗਣਾ ਤਾਂ ਅਸੀਂ ਉਹਨੂੰ ਪੈਂਤੀ ਦਿਨ ਕਹਿੰਦੇ ਹਾਂ।
ਜੀ? ਹੂੰ ਜੀ
ਜਦੋਂ ਅਸੀਂ ਉਹਨੂੰ ਪੰਜ ਹਫ ਦਿਨ ਜਾਂ ਇੱਕ ਹਫ਼ਤਾ ਪਹਿਲਾਂ ਰੈਡੀ ਕਰ ਦਿੰਦੇ ਹਾਂ, ਤਾਂ ਲੋਕਾਂ ਨੂੰ ਲੱਗਦਾ ਵੀ ਹਾਂ, ਕੋਈ ਚੀਜ਼ ਬੰਦੇ ਸਾਨੂੰ ਮਿਲੇ ਨੇ ਜਿਹੜੇ ਟਾਈਮ ਤੋਂ ਪਹਿਲਾਂ ਕੰਮ ਪੂਰਾ ਕਰਦੇ ਨੇ।
ਜੀ ਮਿਲ ਮਿਲੇ ਨੇ। ਬਾਈ ਇੱਕ ਮੈਨੂੰ ਹੋਰ ਦੱਸ, ਇਹਦੇ ਲਈ ਯਾਰ ਮਿੱਟੀ ਆ ਜਿਹੜੀ, ਉਹ ਕਿੰਨੀ ਕੁ ਵਧੀਆ ਹੋਣੀ ਚਾਹੀਦੀ ਹੈ ਜਾਂ ਆਮ ਜੇ ਮਿੱਟੀ 'ਚ ਹੀ ਲੱਗ ਜਾਂਦਾ ਇਹ?
ਹਾਂਜੀ ਹਾਂਜੀ। ਨਹੀਂ, ਆਮ ਮਿੱਟੀ ਦੇ ਵਿੱਚ ਵੀ ਦਿੱਕਤ ਨਹੀਂ ਆਉਂਦੀ, ਪਰ ਜਦੋਂ ਆਪਾਂ ਕਿਸੇ ਚੀਜ਼ ਨੂੰ ਬਿਜਾਈ ਕਰਨੀ ਹੈ, ਇਹ ਇੱਕ ਤਰ੍ਹਾਂ ਨਾਲ ਕੁਦਰਤੀ ਚੀਜ਼ ਆ, ਪਰ ਇਹਦੇ ਲਈ ਮਿੱਟੀ ਜਿੰਨੀ ਆਪਾਂ ਨੂੰ ਜ਼ਿਆਦਾ ਵਧੀਆ ਗੁਣਵੱਤਾ ਵਾਲੀ ਮਿਲੂਗੀ, ਓਨਾ ਇਹਨੂੰ ਇਹਦੇ 'ਤੇ ਹਰਿਆਲੀ ਚਮਕ ਜ਼ਿਆਦਾ ਆਊ।
ਜੀ। ਹੂੰ ਹਾਂ ਜੀ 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 ਜੀ। ਹੂੰ ਹੂੰ
ਕਈ ਵਾਰ ਆਪਾਂ ਦੇਖਦੇ ਹਾਂ ਕੁਛ ਜਗ੍ਹਾ 'ਤੇ ਘਾਹ ਸੁੱਕ ਜਾਂਦਾ, ਫਿਰ ਉਹ ਲੋਕ ਸਾਨੂੰ ਵਾਰ-ਵਾਰ ਫੋਨ ਵੀ ਕਰਦੇ ਨੇ ਵੀ ਸਾਡਾ ਘਾਹ ਸੁੱਕ ਗਿਆ।
ਹੂੰ ਘਾਹ ਸੁੱਕ ਗਿਆ। ਹਾਂਜੀ ਜੀ
ਉਹਦੇ ਕਾਰਨ ਹੁੰਦੇ ਨੇ, ਕਈ ਵਾਰ ਉਹ ਪਾਣੀ ਸਮੇਂ 'ਤੇ ਨਹੀਂ ਦਿੰਦੇ ਜਾਂ ਉਹਦੀ ਖਾਦ ਨਹੀਂ ਚੈੱਕ ਕਰਦੇ।
ਜੀ।
ਖਾਦ ਕੀ ਹੈ?
ਹੂੰ
ਮੰਨ ਲਓ ਤੁਸੀਂ ਵਰਮੀ ਕੰਪੋਸਟ ਹੈ ਜਾਂ ਨਾਈਟ੍ਰੋਜਨ ਹੈ ਜਾਂ ਡੀ ਏ ਪੀ ਖਾਦ ਹੈ, ਜਾਂ ਕਈ ਵਾਰ ਕੀ ਹੈ ਸਿਉਂਖ ਵੀ ਲੱਗ ਜਾਂਦੀ ਆ।
ਜੀ ਜੀ। ਇਹ ਇਹਨੂੰ ਵੀ ਲੱਗ ਜਾਂਦੀ ਹੈ ਬਾਈ?
ਇਹਦੇ ਨੀਚੇ ਨਾ ਜੜ੍ਹਾਂ ਨੇ, ਜੜ੍ਹਾਂ ਨੂੰ ਹਮੇਸ਼ਾ ਸਿਉਂਖ ਨੇ ਲੱਗਣਾ ਹੀ ਲੱਗਣਾ, ਉਹ ਦਰੱਖਤਾਂ ਨੂੰ ਵੀ ਲੱਗ ਸਕਦੀ ਆ।
ਜੀ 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 ਜੀ।
ਇਹਨਾਂ ਨੂੰ ਵੀ, ਇਹਨਾਂ ਨੂੰ ਦਵਾਈਆਂ ਸਿਉਂਖ ਤੋਂ ਹੈਗੀਆਂ ਨੇ, ਦੇਸੀ ਦਵਾਈਆਂ ਵੀ ਨੇ ਜਿਹੜੀਆਂ ਘਰਾਂ 'ਚ ਆਪਣੇ ਆਲਰੇਡੀ ਕਿਚਨ 'ਚ ਪਈਆਂ ਹੁੰਦੀਆਂ, ਉਹ ਆਪਾਂ ਦੇਸੀ ਇਲਾਜ ਵੀ ਕਰ ਸਕਦੇ ਹਾਂ।
ਹੂੰ ਜੀ। ਪਈ ਪਈਆਂ ਹੁੰਦੀਆਂ ਜੀ, ਪਈਆਂ ਜੀ।
ਪਰ ਜ਼ਿਆਦਾ ਲੋਕ ਪੈਸਟੀਸਾਈਡ ਨੂੰ ਪਹਿਲ ਦਿੰਦੇ ਨੇ ਕਿਉਂਕਿ ਉਹਦਾ ਰਿਜ਼ਲਟ ਮੌਕੇ 'ਤੇ ਆ।
ਪਹਿਲ ਦਿੰਦੇ ਆ। ਹਾਂ, ਮੌਕੇ ਤੇ ਬਾਈ। ਇਹ ਮੈਨੂੰ ਮੈਂ ਤੁਹਾਡੀ ਗੱਲ ਕੱਟਣ ਲੱਗਿਆ, ਆਪਾਂ ਨੂੰ ਇਹ ਮਤਲਬ ਵੀ ਜਿਹੜੀਆਂ ਦੁਕਾਨਾਂ ਤੋਂ ਮਿਲਦੀਆਂ ਉਹ ਦਵਾਈਆਂ ਪਾਉਣੀਆਂ ਚਾਹੀਦੀਆਂ ਜਾਂ ਜਿਹੜੀ ਆਪਣੀ ਰਸੋਈ 'ਚ ਪਈਆਂ ਹੈਗੀਆਂ ਉਹ ਦਵਾਈਆਂ ਪਾਉਣੀਆਂ ਚਾਹੀਦੀਆਂ ਜੇ ਆਪਾਂ ਤੁਰਨਾ ਹੈ ਉਹਦੇ ਤੇ?
ਆਪਾਂ ਨੂੰ ਪਹਿਲ ਪਹਿਲ ਤਾਂ ਕਰਨੀ ਚਾਹੀਦੀ ਹੈ ਜਿਹੜੀਆਂ ਚੀਜ਼ਾਂ ਨੁਕਸਾਨ ਨਹੀਂ ਦਿੰਦੀਆਂ ਤੁਹਾਡੀ ਸਕਿਨ ਨੂੰ, ਕਿਉਂਕਿ ਜਿਹੜੇ ਘਰਾਂ ਦੇ ਵਿੱਚ ਗਰਾਸ ਲੱਗਿਆ ਉਹ ਨੰਗੇ ਪੈਰ ਇਹਨਾਂ 'ਤੇ ਤੁਰਦੇ ਨੇ, ਬੱਚੇ ਉੱਥੇ ਲਿਟਦੇ ਨੇ, ਪੁੱਠੀਆਂ ਛਾਲਾਂ ਮਾਰਦੇ ਨੇ।
ਆਪਣੇ ਕੋਲ ਨੁਕਸਾਨ ਨਹੀਂ ਦਿੰਦੀ ਜੀ। ਹੂੰ ਜੀ।
ਜਦੋਂ ਆਪਾਂ ਪੈਸਟੀਸਾਈਡ ਨੂੰ ਇਸਤੇਮਾਲ ਕਰਾਂਗੇ ਤਾਂ ਉਹ ਕਿਤੇ ਨਾ ਕਿਤੇ ਉਹ ਬੱਚਿਆਂ ਦੀ ਸਕਿਨ ਨੂੰ, ਆਪਣੀ ਸਕਿਨ ਨੂੰ ਵੀ ਨੁਕਸਾਨ ਪਹੁੰਚਾਊਗਾ।
ਹੂੰ ਹੂੰ ਤੇ ਨੁਕਸਾਨ ਬਾਈ ਆਪਾਂ ਕਿੰਨੇ ਕੁ ਘਰਾਂ ਦਾ ਮੰਨ ਲਾ ਵੀ ਇਹ ਲਾ ਚੁੱਕੇ ਆ ਹੁਣ ਤੱਕ?
ਅਸੀਂ ਘਰਾਂ ਦੀ ਤਾਂ ਕੋਈ ਸਾਡੇ ਕੋਲੇ ਦੇਖੋ ਕੋਈ ਗਿਣਤੀ ਹੈ ਹੀ ਨਹੀਂ, ਕਿਉਂਕਿ ਸਾਡੇ ਕੋਲੇ ਕਰੀਬ ਅਸੀਂ ਪੰਜ ਪਾਰਟੀਆਂ, ਘੱਟ ਤੋਂ ਘੱਟ ਪੰਜ ਪਰਿਵਾਰਾਂ ਨੂੰ, ਪੰਜ ਹੋਟਲਾਂ ਨੂੰ, ਰੈਸਟੋਰੈਂਟ ਨੂੰ, ਐਵਰੇਜ ਆ ਸਾਡੀ ਵੀ ਜਾਣਾ ਹੀ ਜਾਣਾ।
ਗਿਣਤੀ ਨਹੀਂ। ਹੂੰ ਜੀ। ਹੂੰ
ਕਰੀਬ ਮੰਨ ਕੇ ਚੱਲੋ ਇੱਕ ਮਹੀਨੇ ਦੇ ਵਿੱਚ ਇੱਕ ਸੌ ਵੀਹ ਤੋਂ ਡੇਢ ਸੌ ਆਰਡਰ ਅਸੀਂ ਭੁਗਤਾਉਣਾ ਹੀ ਭੁਗਤਾਉਣਾ।
ਇੱਕ ਮਹੀਨੇ ਦੇ ਵਿੱਚ
ਹਾਂ, ਆਰਡਰ ਛੋਟਾ ਵੀ ਹੋ ਸਕਦਾ, ਵੱਡਾ ਵੀ।
ਵੱਡਾ ਵੱਡਾ ਵੀ ਹੋ ਸਕਦਾ।
ਹਾਂ, ਹੁਣ ਤੁਸੀਂ ਦੇਖ ਲਓ ਵੀ ਸਾਨੂੰ ਕਿੰਨੇ ਸਾਲਾਂ 'ਚ ਕਿੰਨੇ ਹੋ ਗਏ ਜੀ।
ਹੂੰ ਕਿ ਕਿੰਨੇ ਹੋ ਗਏ। ਤੇ ਯਾਰ ਬਾਈ ਸਭ ਤੋਂ ਚੰਗੀ ਗੱਲ ਬਾਈਆਂ ਦੀ ਮੈਨੂੰ ਇਹ ਲੱਗੀ ਵੀ ਤੁਸੀਂ ਜੇ ਘਰੇ ਘਾਹ ਲਾਉਣਾ ਆਏ ਨਾ, ਤੁਸੀਂ ਥਾਂ ਪੱਧਰ ਕਰੋ, ਲੈਵਲ ਕਰੋ, ਬਸ ਆਹ ਤੇ ਬਾਈ ਹੁਣੀ ਕੱਟੀ ਜਾਂਦੇ ਆ, ਐ ਚੱਕ ਕੇ ਤੁਸੀਂ ਐ ਰੱਖਣਾ ਹੀ ਆ ਬਸ ਥੱਲੇ, ਹਨਾ।
ਬਿਲਕੁਲ ਬਿਲਕੁਲ, ਇਹ ਇਹ ਇੱਕ
ਕੋਈ ਮੰਨ ਲਾ ਵੀ ਤੁਸੀਂ ਕਈ ਮੰਨ ਲਾ ਜਿਵੇਂ ਆਪਾਂ ਆਮ ਪਿੰਡਾਂ ਵਾਲੇ ਆ, ਆਪਾਂ ਝੋਨਾ ਲਾਉਣੇ ਆ, ਉਹ ਉਵੇਂ ਨਹੀਂ ਸਿਸਟਮ ਹੈਗਾ। ਤੁਸੀਂ ਇਹ ਇੰਨਾ ਪੀਸ ਐ ਕੱਟ ਲੈਣਾ ਬਾਈ ਹੁਣਾਂ ਨੇ, ਇਹ ਐਦਾਂ ਹੀ ਜਾ ਕੇ ਰੱਖ ਦੇਣਾ ਤੇ ਉੱਤੋਂ ਹੀ ਤੁਸੀਂ ਪਾਣੀ ਲਾ ਦੇਣਾ ਤੇ ਘਾਹ ਤੁਹਾਡਾ ਮੰਨ ਲਾ ਵੀ ਭਲਾ ਦੂਜੇ ਦਿਨ ਹੀ ਬਾਈ ਤੁਰ ਪਿਆ ਤੁਰ ਪੈਣ ਉੱਤੇ।
ਬਿਲਕੁਲ ਇਹ ਘੰਟਿਆਂ 'ਚ ਤਿਆਰ ਆ। ਦੇਖੋ ਤੁਹਾਡੇ ਸਾਹਮਣੇ ਇਹ ਕਟਿੰਗ ਹੋ ਰਹੀ ਹੈ, ਇਹਦੇ ਸਾਈਜ਼ ਬਣ ਰਹੇ ਨੇ।
ਹਾਂਜੀ ਜੀ।
ਜਿਵੇਂ ਆਪਾਂ ਟਾਈਲਾਂ ਲਿਆ ਕੇ ਵਿਛਾਉਂਦੇ ਆ ਮਿਸਤਰੀ ਆਪਣਾ,
ਹਾਂ, ਜਿਵੇਂ ਜਿਵੇਂ ਆਪਾਂ ਮੰਨ ਲਾ ਇੰਟਰਲੋਕ ਲਾਉਣੇ ਆ, ਹਾਂ ਹਾਂ, ਇਹ ਇੰਟਰਲੋਕ ਵਾਲੀਆਂ ਟਾਈਲਾਂ ਦੀ ਮੰਨ ਲਓ ਤੁਸੀਂ ਕਟਿੰਗ ਕਰ ਰਹੇ ਆ।
ਬਸ ਬਸ ਇਹ ਹੁਣ ਐ ਸਮਝ ਲਓ ਵੀ ਇਹ ਕਟਿੰਗ ਹੋ ਰਹੀ ਹੈ, ਸਾਈਜ਼ ਤਿਆਰ ਹੋ ਰਹੇ ਨੇ। ਬਿਲਕੁਲ ਬਿਲਕੁਲ, ਸਾਨੂੰ ਲੋਕ ਪੁੱਛਦੇ ਨੇ ਵੀ ਇਹ ਇਹ ਪਲਾਸਟਿਕ ਦਾ, ਲੋਕ ਕਹਿੰਦੇ ਨੇ ਵੀ ਸਾਡੇ ਬੈੱਡਰੂਮ 'ਚ ਵੀ ਲੱਗ ਜੂ, ਕਿਉਂਕਿ ਉਹ ਜਦੋਂ ਸਾਡੀ ਕੋਈ ਵੀਡੀਓ ਦੇਖਦੇ ਨੇ ਉਹਨਾਂ ਨੂੰ ਲੱਗਦਾ ਵੀ ਕੋਈ ਇਹ ਪਲਾਸਟਿਕ ਦਾ ਚੀਜ਼ ਤਿਆਰ ਹੋ ਰਹੀ ਹੈ।
ਹਾਂਜੀ। ਹੂੰ ਜੀ। ਹੂੰ ਹੂੰ ਹੂੰ
ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਇਹ ਨੈਚੁਰਲ ਚੀਜ਼ ਆ, ਇਹ ਮਿੱਟੀ 'ਤੇ ਹੀ ਲੱਗੂਗੀ, ਧਰਤੀ 'ਤੇ ਹੀ ਲੱਗੂ।
ਨੈਚੁਰਲ ਚੀਜ਼ ਹੈ, ਨੈਚੁਰਲ ਚੀਜ਼, ਮਿੱਟੀ ਦੀ ਲੱਗਾ। ਹਾਂ, ਲੋਕ ਬਈ ਬਿਮਾਰੀਆਂ ਨਾਲ ਹੀ ਇੰਨੇ ਪੀੜਤ ਆ ਯਾਰ, ਉਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਇਹ ਨੈਚੁਰਲ ਚੀਜ਼ ਬਾਰੇ ਤਾਂ ਉਹ ਇੰਨਾ ਖਿੱਚ ਦਾ ਕੇਂਦਰ ਬਣ ਜਾਂਦੀ, ਉਹਨਾਂ ਦੇ ਦਿਲ 'ਚ ਇਹ ਹੁੰਦਾ ਵੀ ਇਹ ਸਾਡੇ ਅੰਦਰ ਮੰਨ ਲਾ ਬੈੱਡਰੂਮ 'ਚ ਹੀ ਲੱਗੇ, ਤੇ ਇੰਨੀ ਹਿੰਮਤ ਨਹੀਂ ਕਰਦੇ ਵੀ ਉੱਠ ਕੇ ਉਹ ਬਾਹਰ ਹੋ ਜਾਣ। ਉਹਨਾਂ ਨੂੰ ਐਂ ਹੁੰਦਾ ਬੈੱਡ ਤੋਂ ਉੱਠ ਕੇ ਤਾਂ ਐਂ ਘਰ ਘਾਹ ਤੇ ਤੁਰ ਲਈਏ, ਪਰ ਇਹ ਗੱਲ ਗਲਤ ਆ ਵੀਰਿਓ, ਬੈੱਡ ਤੋਂ ਤੁਹਾਨੂੰ ਉੱਠਣਾ ਹੀ ਪੈਣਾ।
ਹੁਣ ਨਾ
ਜੇ ਤੁਸੀਂ ਆਪਦੇ ਸਰੀਰ ਨੂੰ ਸਾਂਭਣਾ, ਆਪਦੀ ਸਿਹਤ ਨੂੰ ਸਾਂਭਣਾ, ਤਾਂ ਤੁਸੀਂ ਲਾਜ਼ਮੀ ਆਪਦੇ ਸਰੀਰ ਲਈ ਇੱਕ ਘੰਟਾ ਲਾਜ਼ਮੀ ਕੱਢੋ।
ਬਿਲਕੁਲ ਬਿਲਕੁਲ, ਪਰ ਹੁਣ ਤੁਹਾਡੀ ਗੱਲ ਬਿਲਕੁਲ ਸਹੀ ਹੈ, ਲੋਕ ਪਿੱਛੇ ਨੂੰ ਮੁੜ ਰਹੇ ਨੇ, ਕੁਦਰਤ ਦੇ ਨਾਲ ਜੁੜ ਰਹੇ ਨੇ।
ਹੂੰ ਜੀ ਜੀ ਜੀ। ਜੁੜ ਜੁੜ ਰਹੇ ਜੁੜ ਰਹੇ।
ਤੁਸੀਂ ਲੋਕ ਲੋਕਾਂ 'ਚ ਰੁਝਾਨ ਪੈਦਾ ਹੋ ਗਿਆ, ਲੋਕਾਂ ਨੂੰ ਇਹ ਗੱਲ ਪਤਾ ਲੱਗ ਗਈ ਵੀ ਸਾਡੀ ਜਿਹੜੀ ਜ਼ਿੰਦਗੀ ਆ ਉਹ ਕੁਦਰਤ ਦੇ ਵਿੱਚ ਰਹਿ ਕੇ ਠੀਕ ਆ।
ਹੂੰ ਹਾਂ, ਵਿੱਚ ਰਹਿ ਕੇ ਠੀਕ ਹੈ।
ਜੇ ਉਹਦੇ ਨਾਲ ਖਿਲਵਾੜ ਕਰਾਂਗੇ, ਦਰੱਖਤਾਂ ਨੂੰ ਕੱਟਾਂਗੇ, ਗਰੀਨ ਏਰੀਆ ਖਤਮ ਕਰਾਂਗੇ, ਤਾਂ ਇਹ ਸਮਝ ਲਓ ਵੀ ਉਹ ਆਪਦੀਆਂ ਜੜ੍ਹਾਂ ਕੱਟ ਰਹੇ ਨੇ।
ਹਾਂ ਹਾਂ, ਜੜਾ ਕੱਟ।
ਬਿਲਡਿੰਗਾਂ ਜਿੰਨੀਆਂ ਮਰਜ਼ੀ ਉੱਚੀਆਂ ਬਣਾ ਲਓ, ਉਹ ਕੰਕਰੀਟ ਆ, ਉਹ ਉਹਨਾਂ ਦਾ ਮੰਨ ਲਓ ਉਹਨਾਂ ਤੋਂ ਲੋਕ ਨਿਕਲ ਕੇ ਦੁਬਾਰਾ ਵਾਪਸ ਆ ਰਹੇ ਨੇ।
ਹੂੰ ਹੂੰ ਉਹ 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 ਉਹਨਾਂ ਨੇ ਬਈ ਸਮਾਂ ਸਮਾਂ ਪੈ ਕੇ ਉਹਨਾਂ ਨੇ ਤੁਹਾਨੂੰ ਪਤਾ ਦੱਸ ਕੋ ਢੇਰ ਢੇਰੀ ਹੋਣਾ ਹੀ ਹੋਣਾ ਗਾ। ਤੇ ਬਾਈ ਆਪਣੇ ਕੋਲ ਯਾਰ ਕਿੰਨਾ ਮੰਨ ਲਾ ਵੀ ਕਿੰਨੇ ਕੁ ਪ੍ਰਜਾਤੀਆਂ ਇਹਦੇ ਵਿੱਚ ਘਾਹ ਦੀਆਂ ਆਪਣੇ ਕੋਲ ਇਸ ਵਕਤ?
ਬਿਲਕੁਲ ਬਿਲਕੁਲ, ਸਾਡੇ ਕੋਲ ਇਸ ਟਾਈਮ ਚਾਰ ਵਰਾਇਟੀਆਂ ਹੈਗੀਆਂ।
ਚਾਰ ਵੈਰਾਈਟੀਆਂ
ਸਭ ਤੋਂ ਉੱਤੇ ਗੋਲਫ ਦੀ ਵਰਾਇਟੀ ਹੈ।
ਮੰਨ ਲਾ ਆਹੀ ਆ ਸਾਰਿਆਂ ਤੋਂ।
ਹਾਂ, ਜੇ ਇੱਕ ਸਾਡੇ ਕੋਲੇ ਸਿਲੈਕਸ਼ਨ ਵਨ ਹੈਗਾ, ਉਹ ਜਿੱਥੇ ਕਿਤੇ ਬਹੁਤ ਜ਼ਿਆਦਾ ਕਮਰਸ਼ੀਅਲ ਏਰੀਆ, ਮੰਨ ਲਓ ਇੱਕ ਲੱਖ ਫੁੱਟ, ਦੋ ਲੱਖ ਫੁੱਟ, ਉਹ ਫਿਰ ਉਹਦੀ ਨਾ ਕੋਸਟ ਨੂੰ ਕੰਟਰੋਲ ਕਰ ਲੈਂਦਾ, ਕਿਉਂਕਿ ਇਹਦਾ ਰੇਟ ਘੱਟ ਹੁੰਦਾ ਸਿਲੈਕਸ਼ਨ ਵਨ ਦਾ।
ਹੂੰ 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 ਜੀ।
ਸਾਡੇ ਕੋਲੇ ਕੋਰੀਅਨ ਦੀ ਵਰਾਇਟੀ ਹੈਗੀ ਆ, ਇਟਾਲੀਅਨ ਦੀ ਵਰਾਇਟੀ ਹੈਗੀ ਆ।
ਤੇ ਬਾਈ ਮੈਨੂੰ ਯਾਰ ਇੱਕ ਹੋਰ ਦੱਸ, ਮੰਨ ਲੈ ਇਹਦੇ ਥੱਲੇ ਤੁਸੀਂ ਆ ਘਾਹ ਪੱਟ ਲਿਆ, ਇਹ ਤੁਸੀਂ ਆਪਾਂ ਇਹ ਲਾਤਾ ਕਿਤੇ ਯਾਰ, ਇਹਦੋਂ ਥੱਲੇ ਕੀ ਮੰਨ ਲਾ ਵੀ ਕਿਵੇਂ ਹੁੰਦਾ ਯਾਰ ਉਹ?
ਠੀਕ ਹੈ ਜੀ, ਠੀਕ ਹੈ ਜੀ। ਇਹ ਉਸ ਤੋਂ ਬਾਅਦ ਇਹਦਾ ਬਿਲਕੁਲ ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ।
ਇਹ ਤਾਂ ਤੁਸੀਂ ਪੱਟ ਹੀ ਲੈਣਾ ਹੈ। ਇਹ ਤਾਂ ਮੰਨ ਲਾ ਜਿਵੇਂ ਆਪਾਂ ਸਿਰ ਤੇ ਉਸ ਤਰ੍ਹਾਂ ਲਵਾਤਾ, ਤੁਸੀਂ ਐਂ ਕਰ ਦਿੰਦੇ ਆ, ਥੱਲੇ ਥਾਂ ਜਮਾ ਸਾਫ਼ ਕਰ ਦਿੰਦੇ ਆ।
ਨਾ ਨਾ, ਇਹ ਉਸ ਤਰ੍ਹਾਂ ਲਾਉਣ ਤੋਂ ਵੀ ਵੱਧ ਆ, ਉਸ ਤਰ੍ਹਾਂ 'ਚ ਤਾਂ ਇਕੱਲੇ ਵਾਲ ਹੀ ਖਤਮ ਹੁੰਦੇ ਨੇ।
ਹਾਂ। ਹੂੰ
ਇਹਦੇ 'ਚ ਕੀ ਹੈ, ਇਹ ਅਸੀਂ ਕਰੀਬ ਇੱਕ ਇੰਚ ਦੇ ਕਰੀਬ ਮਿੱਟੀ ਦਿੰਦੇ ਹਾਂ ਨਾਲ, ਉਹਦੇ 'ਚ ਉਹਦੀਆਂ ਰੂਟ ਹੁੰਦੀਆਂ ਨੇ ਜੜ੍ਹਾਂ, ਉਹੀ ਜੜ੍ਹਾਂ ਜਾ ਕੇ ਵਿਛ ਜਾਣੀਆਂ ਨੇ, ਉਹ ਮਿੱਟੀ 'ਚ ਲੱਗ ਜਾਣੀਆਂ ਨੇ, ਪਾਰਕ ਤਿਆਰ।
ਹੂੰ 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 ਜੀ ਜੀ।
ਪਰ ਉਸ ਤੋਂ ਬਾਅਦ ਵੀ ਕੁਛ ਜੜ੍ਹਾਂ ਇੱਥੇ ਰਹਿ ਜਾਂਦੀਆਂ ਨੇ, ਇਹ ਮਿੱਟੀ ਦੇ ਵਿੱਚ ਰਹਿ ਜਾਂਦੀਆਂ ਨੇ, ਉਹ ਕੁਛ ਟਾਈਮ ਬਾਅਦ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਇਹ ਇਹ ਇਹਦੇ ਵਿੱਚ ਰਹਿ ਜਾਂਦੀ। ਜੀ ਜੀ ਜੀ
ਜਿੱਥੇ ਕਿਤੇ ਨਹੀਂ ਨਿਕਲਦੀਆਂ ਉੱਥੇ ਅਸੀਂ ਗਰਾਸ ਦੁਬਾਰਾ ਬਿਜਾਈ ਕਰਦੇ ਹਾਂ।
ਜੀ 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 ਦੁਬਾਰਾ ਲਾ ਦਿੰਦੇ, ਦੁਬਾਰਾ ਲਾ।
ਹਾਂਜੀ,
ਧੰਨਵਾਦ ਵੀਰੇ ਤੇਰਾ। ਵੀਡੀਓ ਚੰਗੀ ਲੱਗੀ ਦਰਸ਼ਕੋ, ਆਪਦੇ ਘਰ ਨੂੰ ਸੋਹਣਾ ਬਣਾਉਣ ਨੂੰ, ਆਪਦੇ ਪਾਰਕ ਨੂੰ ਸੋਹਣਾ ਬਣਾਉਣ ਲਈ ਤਾਂ ਲਾਜ਼ਮੀ ਤੁਸੀਂ ਵੀ ਮੰਨ ਲਾ ਬਾਈ ਦਾ ਨੰਬਰ ਜਿਹੜਾ ਸਕਰੀਨ ਤੇ ਚੱਲਦਾ, ਇੱਕ ਵਾਰੀ ਬਾਈ ਫੇਰ ਦੁਬਾਰੇ ਆਪਦਾ ਐਡਰੈਸ ਜਾਂ ਦੱਸ ਦੇ ਆਪਾਂ ਕਿੱਥੇ ਕਿਤੇ ਆ।
ਤੁਹਾਡਾ ਧੰਨਵਾਦ ਜੀ। ਅਨਮੋਲ ਬਾਈ ਜੀ, ਇਹ ਆਪਣੇ ਮਲੇਰਕੋਟਲੇ ਲੁਧਿਆਣਾ ਰੋਡ 'ਤੇ ਤਾਰਾ ਕਲੋਨੀ ਦੇ ਕੋਲ ਗੌਂਸਪੁਰਾ ਪਿੰਡ ਆ, ਉੱਥੇ ਆਪਣਾ ਲੋਕੇਸ਼ਨ ਹੈ।
ਜੀ ਜੀ ਜੀ।
ਇਹ ਮੇਨ ਰੋਡ ਤੋਂ ਕਰੀਬ ਦੋ ਤਿੰਨ ਕਿੱਲੇ ਅੰਦਰ ਵੜ ਕੇ ਆ।
ਹਾਂ, ਮੇਨ ਰੋਡ ਤੇ ਕਈ ਦਰਸ਼ਕ ਨਾ ਮੇਨ ਰੋਡ ਤੋਂ ਮਤਲਬ ਵੀ ਮੇਨ ਰੋਡ ਤੇ ਹੀ ਦੇਖਦੇ ਆ ਬਾਈ ਹੁਣਾਂ ਨੂੰ, ਪਰ ਮੇਨ ਰੋਡ ਦੇ ਉੱਪਰ ਨਹੀਂ। ਸਕਰੀਨ ਤੇ ਨੰਬਰ ਆ, ਕੇਰਾ ਮੰਨ ਲਾ ਤੁਸੀਂ ਮਰੇਲਕੋਟ ਲਿਆ ਕੇ ਬਾਈ ਨੂੰ ਘੰਟੀ ਖੜਕਾ ਦਿਓ, ਨੰਬਰ ਮੰਨ ਲਾ ਲੋਕੇਸ਼ਨ ਆ ਜਿਹੜੀ ਤੁਹਾਨੂੰ ਮੰਨ ਲਾ ਬਾਈ ਆਪੇ WhatsApp ਕਰ ਦੂਗਾ। ਘੈਂਟ ਗੱਲਬਾਤ ਆ ਵੀ ਲਾਜ਼ਮੀ ਇਹ ਘਾਹ ਜਿਹੜਾ ਤੁਹਾਡੇ ਘਰਾਂ 'ਚ ਲੱਗਿਆ ਹੋਊਗਾ, ਤੁਹਾਡੇ ਬੱਚੇ ਇਹਦੇ ਤੇ ਖੇਡ ਸਕਦੇ ਆ, ਤੁਸੀਂ ਆਪ ਬਹਿ ਕੇ ਇੰਜੋਏ ਕਰ ਸਕਦੇ ਆ, ਆਪ ਤੁਸੀਂ ਮੰਨ ਲਾ ਵੀ ਮਾਰਨਿੰਗ ਉੱਠ ਕੇ ਇਹਦੇ ਤੇ ਗੇੜੇ ਦੇ ਸਕਦੇ ਆ, ਆਪਦੀਆਂ ਬਿਮਾਰੀਆਂ ਨੂੰ ਖਤਮ ਕਰ ਸਕਦੇ ਆ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਲਾਜ਼ਮੀ ਕਰ ਦਿਓ। ਧੰਨਵਾਦ ਵੀਰੇ।
ਧੰਨਵਾਦ ਬਾਈ।